ਇਹ ਤਾਂ ਮਿਹਨਤ ਬਹੁਤ ਕਰ ਰਹੇ ਆ ਜੀ।
ਤੇ ਹੋਰ ਕੋਈ?
ਰਾਤ 10 ਟੀਮਾਂ ਦਿਨੇ ਰਹਿੰਦੀਆਂ ਜੀ, ਦੋ ਟੀਮਾਂ ਰਾਤ ਨੂੰ ਰਹਿੰਦੀਆਂ। ਧਰਮਸ਼ਾਲਾ ਦਿਨ ਰਾਤ ਭੱਜੇ ਫਿਰਦੇ।
ਹੁਣ ਤਾਂ ਪ੍ਰਮਾਤਮਾ ਦੀ ਮਿਹਰ ਹੈ, ਧੁੱਪ ਕੱਢੇ ਤਾਂ
ਹੁਣ ਤਾਂ ਮੌਸਮ ਤੇ ਡਿਪੈਂਡ ਹੈ ਜੀ।
ਅੱਗੇ ਨਾਲੋਂ ਕੋਈ ਮੌਤਾਂ ਘਟੀਆਂ ਜੀ?
ਹਾਂਜੀ ਸਰ।
ਹਾਂ।
ਕਿੰਨੀ?
ਹੁਣ ਤਾਂ ਚਾਰ ਪੰਜ ਆ ਰਹੀਆਂ, 10-10 ਹੋ ਜਾਂਦੀਆਂ ਅੱਗੇ ਜੀ, 15 ਤੱਕ ਵੀ ਗਈਆਂ ਇੱਕ ਦਿਨ ਚ।
ਅੱਜ ਹੁਣ ਸਵੇਰ ਦੀ ਟੱਚ ਪਰਮਾਤਮਾ ਨਜ਼ਰ ਨਾਲ ਇੱਕੋ ਡੈਥ ਹੋਈ ਹੈ ਜੀ ਸਵੇਰ ਦੀ। ਸੋ ਇੱਕ ਦਿਨ ਤਾਂ 12 ਹੀ ਹੋ ਗਈਆਂ ਸੀ।
ਨਹੀਂ, ਅੱਜ ਇੱਕ ਨਹੀਂ ਜ਼ਿਆਦਾ ਆਈ।
ਇੱਕ ਸਾਡੇ ਕੋਲ ਇੱਕ ਰਿਪੋਰਟ
ਹੋਰ ਵੀ ਕੋਈ?
ਇੱਕ ਤਾਂ ਤਾਰ ਕੇ, ਇੱਕ ਸਾਡੇ ਹੋਈ ਹੈ।
ਦੋ ਤਿੰਨ ਕਾਈ ਹੈ।
ਇੱਕ ਝੋਟੀ ਆ ਜੀ, ਇੱਕ ਕੱਟਾ ਸੀਗਾ ਉਹ ਹੈ।
ਹਾਂ, ਮੈਂ ਇਹਨਾਂ ਨੂੰ ਪੁੱਛਿਆ ਸੀ, ਕਹਿੰਦਾ ਕਿ ਕੰਪਨਸੇਸ਼ਨ ਵਾਸਤੇ ਕਿਹਾ ਨਹੀਂ। ਮੈਂ ਉੱਤੇ ਗੱਲ ਕਰਦਾ ਆਪਾਂ ਕੰਪਨਸੇਸ਼ਨ ਵਾਸਤੇ, ਕਿਉਂਕਿ ਬਹੁਤ ਵੱਡਾ ਨੁਕਸਾਨ ਹੈ ਯਾਰ।
ਜ਼ਿਆਦਾ ਸਰ।
ਬਹੁਤ ਨੁਕਸਾਨ ਹੋ ਗਿਆ, 200 ਤੋਂ ਉੱਤੇ।
250 ਨੂੰ ਟੱਪ ਗਿਆ ਹੋਊ ਜੀ ਹੁਣ ਤਾਂ। ਨਹੀਂ, 250 ਨੂੰ ਹੋ ਗਿਆ ਹੋਊ ਜੀ ਹੁਣ ਤਾਂ।
ਆਇਓ, ਬਹਿ ਜਾਓ। ਮੈਂ ਡਾਇਰੈਕਟਰ ਸਾਹਿਬ ਨਾਲ ਇੱਥੇ ਗੱਲ ਕਰ ਰਿਹਾ ਸੀ ਤੇ ਮੈਨੂੰ ਦੱਸਦੇ ਸੀ ਕਿ ਇਹਨਾਂ ਨੇ ਸੱਤ ਅੱਠ ਟੀਮਾਂ ਲਾਈਆਂ ਹੈ। ਐਕਚੁਅਲੀ ਸਮੱਸਿਆ ਡਾਇਰੈਕਟਰ ਸਾਹਿਬ ਆਹ ਹੈ ਕਿ ਟੀਮਾਂ ਆਈਆਂ ਲੇਟ। ਜਦੋਂ ਪਹਿਲੇ 2, 5, 4 ਦਿਨ ਤਾਂ ਜਦੋਂ ਆਹ ਹੋਇਆ, ਉਦੋਂ ਉਹਦੇ ਬਾਅਦ ਇਨਫੈਕਸ਼ਨ ਹੀ ਇੰਨੀ ਵੱਧ ਗਈ। ਆ ਕਿਸੇ ਹੋਰ ਪਿੰਡ 'ਚ ਤਾਂ ਨਹੀਂ ਗਈ? ਅੱਛਾ, ਸੋ ਇਹ ਡਾਇਰੈਕਟਰ ਸਾਹਿਬ ਜਿਹੜਾ ਕਹਿ ਰਹੇ ਹੈ ਕਿ ਇੱਕ ਤਾਂ ਬਾਹਰਲੇ ਪਿੰਡਾਂ ਵਾਲਿਆਂ ਨੂੰ ਵੀ ਇੱਥੇ ਆਉਣ ਤੇ ਰੋਕਿਓ, ਆਪਣੇ ਇੱਕ ਦੂਜੇ ਦੇ ਘਰ ਜਿੱਥੇ ਬਿਮਾਰੀ ਹੈ, ਜਿੰਨਾ ਤੱਕ ਹਫ਼ਤਾ ਕੁ ਦੀ ਗੱਲ ਹੈ, ਹਫ਼ਤੇ ਜੇ ਕੰਟਰੋਲ ਹੋ ਜੂਗੀ ਤੇ ਹਫ਼ਤਾ ਤੁਸੀਂ ਜਿਵੇਂ ਚੂਨਾ ਜਾਂ ਹੋਰ ਕੋਈ ਪ੍ਰੀਕਾਸ਼ਨ, ਕੋਈ ਸਪਰੇਅ ਸਪਰੂ ਹੈਗੀ ਡਿਸਇਨਫੈਕਸ਼ਨ? ਅੱਛਾ, ਕੋਈ ਜਿਵੇਂ ਡਿਸਇਨਫੈਕਸ਼ਨ ਵਾਸਤੇ?
ਅੱਜ ਫਿਰ ਕਹਿਤਾ ਜੀ, ਉਹ ਸਰ ਇੱਕ ਕੋਸਟਲੀ ਮੈਡੀਸਨ ਆਉਂਦੀ, ਉਹ ਸਾਰੇ ਵਾਇਰਸ ਖਤਮ ਕਰਦੀ ਹੈ, ਅਸੀਂ ਉਸੇ ਦਾ ਕਰਵਾ ਰਹੇ ਹਾਂ।
ਅੱਛਾ, ਇੱਕ ਤਾਂ ਨਾ ਨਾਲ ਦੇ ਪਿੰਡਾਂ 'ਚ ਵੀ ਕਰਾ ਦਿਓ, ਕਿਉਂਕਿ ਐ ਨਾ ਹੋਵੇ ਕਿ ਉਹਦੇ ਨਾਲ ਕਿ ਜਿਹੜੀ ਹੈ ਸਾਰੇ ਇਲਾਕੇ 'ਚ, ਕਿਉਂਕਿ ਫਿਰ ਇੱਕ ਇੱਥੋਂ ਲੈ ਕੇ ਹੋਰ ਕੋਈ ਬਿਮਾਰੀ ਫਿਰ ਪਤਾ ਨਹੀਂ। ਹਾਂ, ਇੱਕ ਮੈਨੂੰ ਲੱਗਦਾ ਜਿਹੜੇ ਜੁੱਤੇ ਜਾਤੇ ਡਿਸਇਨਫੈਕਟ ਕਰਨੇ, ਉਹ ਕਿਵੇਂ ਕਰਦੇ ਹੁੰਦੇ?
ਉਹ ਸਰ ਚੂਨਾ ਤੇ ਜਿਹੜਾ ਵਾਸ਼ਿੰਗ ਸੋਡਾ
ਉਹਦੇ ਨਾਲ?
ਵਾਇਰਸ ਉਹਨੂੰ ਸੈਂਸਿਟਿਵ ਹੈ।
ਅੱਛਾ, ਤੇ ਕੱਪੜਿਆਂ ਤੋਂ ਕਿਵੇਂ ਕਰਦੇ?
ਜਿਹੜੇ ਸਾਡੇ ਕੱਪੜੇ ਸਰ?
ਹਾਂ, ਹਾਂ।
ਆਪਣੇ ਕੱਪੜੇ ਤਾਂ ਸਪਰੇਅ ਦੇ ਨਾਲ ਹੀ ਹੈ ਸਰ, ਅਦਰਵਾਈਜ਼ ਚੇਂਜ ਕਰਦੇ।
ਅਰੇ।
ਇਸੇ ਕਰਕੇ ਟੀਮ ਜਿਹੜੀ ਇੱਕ ਟੀਮ ਉਸੇ ਇਨਫੈਕਟਿਡ ਘਰ ਤੋਂ ਇਨਫੈਕਟਿਡ ਚ ਜਾਏਗੀ, ਹੈਲਦੀ ਚ ਨਹੀਂ ਜਾਏਗੀ। ਜਿਹੜੀ ਹੈਲਦੀ ਚ ਸੈਂਪਲ ਲੈਣ ਵਾਲੀ ਹੈ, ਉਹ ਟੀਮ ਹੀ ਅਲੱਗ ਹੈ ਸਰ, ਉਹਨਾਂ ਦੇ ਤਾਂ ਇਨਫੈਕਸ਼ਨ ਲੱਗ ਹੀ ਨਹੀਂ ਜਾਣੀ। ਸੋ ਹੁਣ ਈਵਨ ਜੇ ਅਸੀਂ ਵੀ ਪਤਾ ਲੈਣ ਜਾਂਦੇ ਹਾਂ, ਅਸੀਂ ਘਰ ਦੇ ਬਾਹਰੋਂ ਹੀ ਪੁੱਛਦੇ ਹਾਂ, ਅਸੀਂ ਅੰਦਰ ਐਂਟਰ ਨਹੀਂ ਕਰਦੇ। ਜੇ ਅਸੀਂ ਮੂਵ ਕਰਨਾ ਹੈ। ਪ੍ਰੀਕਾਸ਼ਨਸ ਪੂਰੀਆਂ ਸਰ, ਬਾਇਓ ਸਿਕਿਉਰਿਟੀ ਮੈਜਰਸ ਪੂਰੇ।
ਤੇ ਕਿੰਨੇ ਕੁ ਜਾਨਵਰ ਹੋਣੇ ਢਿੱਲੇ ਆ ਤੁਹਾਡੇ? ਕਾਫੀ ਹੈ ਹਲੇ ਵੀ ਹੈ? 41, 41 ਦੇ।
ਆ ਪ੍ਰੋਗਰੈਸਿਵ ਕੀ ਲਿਖਿਆ?
ਪ੍ਰੋਗਰੈਸਿਵ ਸਰ, ਟੋਟਲ ਜਿਹੜੇ ਹੁਣ ਤੱਕ ਜਿਹੜੇ ਇਫੈਕਟ ਆਏ ਸੀ ਜਿਹੜੇ
ਜਿਨ੍ਹਾਂ ਦੇ ਇਫੈਕਟ ਹੈ।
ਜੀ ਸਰ।
94 ਰਿਕਵਰ ਕਰ ਗਏ ਉਹਨਾਂ ਨੂੰ।
ਹੁਣ ਉਹੀ ਹੋ ਰਿਹਾ ਵੀ ਜਿਹੜੇ ਘਰ 'ਚ ਜੇ ਦੋ ਇਫੈਕਟਡ ਸੀ ਤੇ ਜੇ ਉਸ ਘਰ 'ਚ ਚਾਰ ਜਾਂ ਪੰਜ ਪਸ਼ੂ ਨੇ, ਸਪੋਜ਼ ਕਰੋ ਦੋ ਇਫੈਕਟਡ ਸੀ, ਇੱਕ ਦੀ ਡੈਥ ਹੋ ਗਈ ਤੇ ਬਾਕੀਆਂ ਨੂੰ ਹੁਣ ਇਨਫੈਕਸ਼ਨ ਆ ਰਹੀ ਹੈ
ਉਦੋਂ ਉਸ ਮਤਲਬ ਸਾਰਿਆਂ ਨੂੰ ਹੋਣਾ ਹੀ ਹੈ।
ਸਰ, ਉਹ ਰੀਜ਼ਨ ਉਹਨਾਂ ਦੀ ਵੀ ਜੈਨੂਅਨ ਹੈ ਵੀ ਉਹ ਕਹਿੰਦੇ ਅਸੀਂ ਬਹੁਤ ਫਰਕ ਪੈਂਦਾ।
ਆ ਧੁੱਪ ਨਾਲ ਵੀ ਕੋਈ ਫਰਕ ਪੈਂਦਾ?
ਜਿਸ ਦਿਨ ਇਹ ਸਭ ਤੋਂ ਜ਼ਿਆਦਾ ਸਾਡਾ ਨੈਗੇਟਿਵ ਪਾਰਟ ਇਹ ਹੈ ਵੀ ਜਿਹੜਾ ਮੌਸਮ ਬਹੁਤ ਜ਼ਿਆਦਾ ਠੰਡਾ, ਇਹਦੇ ਚ ਇਮਿਊਨ ਸਿਸਟਮ ਡਾਊਨ ਹੈ, ਇਸੇ ਕਰਕੇ ਪ੍ਰੋਬਲਮ ਸਭ ਤੋਂ ਜ਼ਿਆਦਾ ਪੈ ਰਹੀ ਹੈ।
ਇੱਥੇ ਕੋਈ ਹੀਟਰ ਹੂਟਰ ਲਾ ਕੇ ਜਾਂ ਉਹਦਾ ਕੋਈ ਫਰਕ?
ਘਰਾਂ ਦੇ ਵਿੱਚ ਉਹਦੇ ਵਿੱਚ ਲਵਾ ਰਹੇ ਹਾਂ ਜੀ। ਪਹਿਲਾਂ ਧੂਣੀ ਕਰਦੇ ਪਏ ਸੀ, ਉਹਦੇ ਨਾਲ ਨਮੂਨਿਕ ਸਿੰਪਟਮ ਆ ਰਹੇ ਸੀ।
ਅੱਛਾ।
ਕਈ ਬੜੇ ਫਾਰਮਰ ਬੜੇ ਕੋਆਪਰੇਟਿਵ ਹੈ ਸਰ ਪਿੰਡ ਵਾਲੇ, ਉਹਨਾਂ ਨੇ ਹੁਣ ਹੀਟਰ ਵੀ ਲਾਏ ਹੋਏ ਆ ਜੀ ਸਾਰਾ। ਮਤਲਬ ਕਹਿਣਾ ਮੰਨਦੇ ਆ, ਪਰ ਜਿਹੜੀ ਇਹਨਾਂ ਦੀ ਪ੍ਰੋਬਲਮ ਹੈ ਵੀ ਅਸੀਂ ਉਹ ਐਨੀਮਲ ਕਿੱਥੇ ਦੂਸਰੇ ਘਰ 'ਚ ਸ਼ਿਫਟ ਕਰ ਦਈਏ? ਘਰ ਹੈ ਇੱਕ ਹੈ, ਕਮਰਾ ਇੱਕ ਹੈ ਜਿਹੜਾ ਨਿੱਘਾ ਕੀਤਾ ਹੋਇਆ। ਸੋ ਇਹਨਾਂ ਦੀ
ਅੱਛਾ, ਨਿੱਘੇ ਕਮਰੇ 'ਚ ਵਾਇਰਸ ਨਹੀਂ ਆਉਂਦੀ?
ਜਿੰਨੀ ਹੀਟ ਰਹੇਗੀ ਓਨਾ ਨਹੀਂ ਆਏਗਾ ਸਰ, ਇਫੈਕਟ ਨਹੀਂ ਆਏਗਾ। ਜਿੰਨਾ ਉਹਨੂੰ ਠੰਡ ਚੜੇਗੀ, ਉਨੀ ਜ਼ਿਆਦਾ ਵਾਇਰਸ।
ਇਹ ਆਹ ਜਿਹੜੀ ਵਾਇਰਸ ਹੈ, ਗਾਈਆਂ ਮੱਝਾਂ ਤੋਂ ਬਗੈਰ ਬੱਕਰੀਆਂ ਤੇ ਉਧਰ ਵੀ ਜਾਂਦੀ ਹੈ?
ਗੋਟਸ ਦੇ ਵਿੱਚ FMD virus ਜਾਂਦਾ ਹੈ।
ਅੱਛਾ, ਤੇ ਘੋੜਿਆਂ 'ਚ ਜਾਂ ਕੁਝ?
ਨਹੀਂ, ਘੋੜਿਆਂ ਦੇ ਵਿੱਚ ਇਹ ਨਹੀਂ ਸਰ, ਘੋੜਿਆਂ 'ਚੋਂ ਗਲੈਂਡਰਸ ਤੇ।
ਅੱਛਾ, ਗਲੈਂਡਰ ਆ ਨਹੀਂ ਜਾਂਦੇ। ਕੁੱਤਿਆਂ 'ਚ?
ਨਹੀਂ, ਡੌਗ ਦੇ ਵਿੱਚ ਨਹੀਂ।
ਅੱਛਾ, ਤੋਂ ਸ਼ਿਫਟ ਨਹੀਂ ਹੁੰਦੀ ਹੈ?
ਇਹ ਨਹੀਂ ਸਰ, ਕੁਛ ਇੱਕ ਜਿਹੜੀਆਂ ਇੰਟਰ ਸਪੀਸੀਜ਼ ਜਾਂਦੀਆਂ ਨੇ, ਸਾਰੀਆਂ ਨਹੀਂ।
ਅੱਛਾ, ਫਿਰ ਤਾਂ ਇੱਕ ਤਾਂ ਸਪਰੇ ਲਗਾਤਾਰ।
3 ਦਿਨ ਆਪਾਂ ਕਰਵਾ ਦਿੱਤਾ, ਫਿਰ ਅਸੀਂ ਕਰਵਾ
ਹਾਲੇ 2-4 ਦਿਨ ਕੋਈ ਫਰਕ ਪੈਂਦਾ ਹੈ, ਸਰਕਾਰ ਨੂੰ ਜਿਹੜਾ ਫਰਕ ਪੈਂਦਾ ਹੈ।
ਸਰ, ਇੱਕ ਸਾਡੇ ਨੂੰ ਕਹੋ ਵੀ ਸਾਨੂੰ ਬਿਜਲੀ ਨਾ ਬੰਦ ਹੋਵੇ, ਜਿਹਦਾ ਕਰਕੇ ਵੀ ਬੱਲਬ ਚੱਲਦੇ ਸੀ, ਤੁਸੀਂ ਵੀ ਲਵਾਏ ਆ।
ਹਾਂਜੀ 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 ਠੀਕ ਹੈ।
ਇਹਨਾਂ ਨੂੰ ਇਹ ਕਹਿ ਦਿਓ ਵੀ ਬਿਜਲੀ ਨਾ ਬੰਦ ਹੋਵੇ, ਉਸ ਤੋਂ ਬਾਅਦ ਜਿਹਦਾ ਕਰਕੇ ਵੀ ਅਸੀਂ ਬਾਹਰ ਲਾਈਟਾਂ ਲਾਈਆਂ ਦੋ ਦੋ ਚਾਰ ਚਾਰ।
ਕੱਟ ਲੱਗ ਗਈ। ਉਹਨਾਂ ਨੇ ਇੱਕ
ਹਾਂ ਹਾਂ
ਬੇਨਤੀ ਹੈ ਸਾਰੇ ਪਿੰਡ ਦੀ ਵੀ ਬਿਜਲੀ ਨਾ ਬੰਦ ਹੋਵੇ, ਜਿਹਦਾ ਕਰਕੇ ਜੇ ਹੁਣ
ਮੈਂ ਐਕਸੀਅਨ ਨਾਲ ਵੀ ਗੱਲ ਕਰਦਾ, ਮੈਂ ਐਕਸੀਅਨ ਨਾਲ ਵੀ ਗੱਲ ਕਰਦਾ ਕਿ ਇੱਥੇ ਬਿਜਲੀ ਘੱਟ ਤੋਂ ਘੱਟ ਇਸ ਪਿੰਡ ਤੇ ਘੱਟ ਨਹੀਂ ਚਾਹੀਦਾ। ਹਾਂ ਹਾਂ
ਸਰ ਜੀ ਨੇ ਵੀ ਆਖਿਆ ਸੀ ਬਿਜਲੀ, ਆਖਿਆ ਵੀ
ਠੀਕ ਠੀਕ। ਚਲੋ, ਇੱਕ ਤਾਂ ਮੈਂ ਡਾਇਰੈਕਟਰ ਨਾਲ ਗੱਲ ਕੀਤੀ, ਕਹਿੰਦੇ ਜੀ ਸਾਨੂੰ ਹਲੇ ਤੱਕ ਕੋਈ ਕੰਪਨਸੇਸ਼ਨ ਬਾਰੇ ਕਿਹਾ ਨਹੀਂ, ਪਰ ਮੈਂ ਉੱਤੇ ਗੱਲ ਕਰਦਾ, ਮੈਂ ਅੱਜ ਥੋੜਾ ਪ੍ਰੈਸ਼ਰ ਪਾਉਣੀ ਇਹਨਾਂ ਤੇ ਕਿ ਘੱਟ ਤੋਂ ਘੱਟ 50,000 ਰੁਪਇਆ ਦਾ ਪਸ਼ੂ ਮਗਰ ਉਹ ਦੇਣ, ਤੇ ਮੈਂ ਉਹ ਲੱਗਿਆ। ਤੇ ਇੱਕ ਜਿਹੜੀ ਤੁਹਾਡੀ ਮੈਨੂੰ ਆਇਆ ਸੀ ਮੈਸੇਜ ਭੱਟੀ ਸਾਹਿਬ ਦਾ ਕਿ ਤੁਹਾਨੂੰ ਹਸਪਤਾਲ ਬਿਲਡਿੰਗ ਤੁਹਾਡੀ ਬਹੁਤ ਖਸਤੀ ਹੈ, ਸੋ 10 ਲੱਖ ਰੁਪਇਆ ਅਸੀਂ ਹੁਣੀ ਦੇ ਕੇ ਜਾ ਰਹੇ ਹਾਂ। ਹਾਂ, ਚਲੋ ਆਪਾਂ ਤਗੜੇ ਹੋ ਕੇ ਕਿਰਾਂ ਬਿਮਾਰੀ ਸੰਭਾਲੀਏ ਹੈਂ। ਅੱਛਾ, ਇੱਕ ਐਂ ਕਰਿਓ, ਜਿਹੜੇ ਇੱਥੋਂ ਡੈਥ ਹੋ ਗਈ, ਇਹਦਾ ਰਜਿਸਟਰ ਤੁਸੀਂ ਕਰ ਲਓ, ਕੰਪਨਸੇਸ਼ਨ ਦੇ ਅਸੀਂ ਮਗਰ ਲੱਗਦੇ ਹਾਂ। ਤੇ ਐਨ ਹੋਏ ਕਿ ਤੁਸੀਂ ਰਜਿਸਟਰ ਨਾ ਕਰੋ ਤੇ ਉਹ ਕੰਪਨਸੇਸ਼ਨ ਵਿਚਾਰੇ ਦੀ ਫੈਸਲਾ ਵੀ ਕਰ ਲੈ ਦਿੱਤਾ ਉਹਨਾਂ ਨੂੰ ਆਏ ਨੇ, ਉਸ ਨੂੰ ਪਤਾ ਹੀ ਲੱਗ ਜੂਗਾ ਕਿੱਥੇ ਕਿਹੜੇ ਕਿਹੜੇ ਜਾਨਵਰ ਕਿੱਥੇ।
ਇਕਬਾਲ ਸਾਹਿਬ ਪਸ਼ੂ ਹਸਪਤਾਲ ਵਾਸਤੇ ਕਹਿੰਦੇ ਸੀ ਇਹਨੂੰ।
ਚਲੋ ਆਪਾਂ ਲਿਆਂਦਾ ਜੀ ਅੱਜ ਦੇ ਦਿੰਦੇ।
ਪਸ਼ੂ ਹਸਪਤਾਲ?
ਹਾਂਜੀ ਹਾਂਜੀ।
ਤੁਸੀਂ ਐਂ ਕਰੋ, ਆ ਲਿਓ।
ਐਸਟੀਮੇਟ ਵੀ ਅਸੀਂ
ਆ 10 ਲੱਖ ਰੁਪਏ ਮੇਰੇ ਤੋਂ।
ਸਰ, ਇਹਨੂੰ
ਸਰਪੰਚ ਕੌਣ ਹੈ? ਸਰਪੰਚ
ਸਰਪੰਚ ਸਾਹਿਬ।
ਪੰਚਾਇਤ ਹੀ ਆ ਜਾਓ ਸਾਰੇ।
ਸਰਕਾਰ ਜੋ ਪੰਚਾਇਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੀ ਮੰਗ ਤੁਸੀਂ ਵੈਟਰਨਰੀ ਹਸਪੀਟਲ ਦੀ ਰੱਖੀ ਸੀ, ਉਹਦੇ ਵਾਸਤੇ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਸੀ, ਅੱਜ ਅਮਾਉਂਟ ਤੁਹਾਨੂੰ ਦੇ ਰਹੇ ਹੈਗੇ ਨੇ। ਉਹ ਕਿਰਪਾ ਕਰਕੇ ਆ ਕੇ ਆਪਣੀ ਅਮਾਉਂਟ ਆ ਜਿਹੜੀ ਉਹ ਲੈ ਲਓ। 10 ਲੱਖ ਰੁਪਇਆ ਜਿਹੜਾ ਮੰਗਿਆ ਸੀ ਕੱਲ, 10 ਹੀ ਦਿੱਤਾ ਜਾਵੇ।
ਇਹ ਮੈਂਬਰ ਪੰਚਾਇਤ ਨੇ, ਇਹ ਵੀ ਮੈਂਬਰ ਪੰਚਾਇਤ, ਇਹ ਵੀ ਮੈਂਬਰ ਪੰਚਾਇਤ।
ਠੀਕ ਆ, ਚਿੱਠੀ ਆ ਗਈ ਤੁਹਾਡੇ ਕੋਲੇ, ਤੁਹਾਨੂੰ ਆ ਪੈਸਾ ਆ ਜਾਊ ਅਕਾਊਂਟ 'ਚ।
ਠੀਕ ਠੀਕ, ਧੰਨਵਾਦ ਜੀ।
ਐਸਟੀਮੇਟ ਸਾਰੇ ਇਹਨਾਂ ਦਾ ਲੈ ਲਿਆ, ਕੋਈ ਗੱਲ ਨਹੀਂ, ਦੇਖ ਕੇ ਪਵਾ ਦਿੰਦੇ।
ਕੋਈ ਗੱਲ ਨਹੀਂ।